ਹੈਲੋ, ਹਾਂਜੀ ਜੀ ਜਨਾਬ, ਹਾਂਜੀ ਬਿੱਲ ਨਹੀਂ ਤਾਰਿਆ ਜੀ, ਕਨੈਕਸ਼ਨ ਕੱਟ ਦਿੰਦੇ ਆ ਕੁੰਡੀ ਲਾ ਕੇ। ਕਿਹਨਾਂ ਕੇ ਜੀ? ਆ ਪ੍ਰੀਤੋ ਬੁੜੇ ਕੇ। ਕੋਈ ਚੱਕਰ ਨਹੀਂ ਜਨਾਬ, ਜੈ ਆਉਂਦੇ ਆ, ਜੈ ਹਿੰਦ। ਘਰ ਤਾਂ ਮੈਨੂੰ ਆਹੀ ਲੱਗਦਾ, ਇਹੀ ਲੱਗਦਾ ਘਰ ਮੈਨੂੰ। ਹਾਂ, ਆ ਕੁੰਡਾ ਖੋਲੋ ਜੀ।
ਉਹ ਕਿਹੜਾ ਆ ਕਾਕਾ?
ਬਿਜਲੀ ਮਹਿਕਮੇ ਤੋਂ ਆਏ ਆ ਜੀ।
ਕਿਹੜੇ ਥਾਣੇ ਤੋਂ ਆਏ ਆ?
ਬਿਜਲੀ ਮਹਿਕਮਾ।
ਬਿਜਲੀ ਮਹਿਕਮਾ?
ਹਾਂਜੀ।
ਦੱਸੋ ਦੱਸੋ।
ਬਾਬਾ ਜੀ, ਤੁਸੀਂ ਬਿੱਲ ਨਹੀਂ ਤਾਰਿਆ।
ਹਾਂ, ਕੀ ਨਹੀਂ ਤਾਰਿਆ?
ਬਿੱਲ ਬਿਜਲੀ ਦਾ।
ਬਿੱਲ ਨਹੀਂ ਤਾਰਿਆ?
ਹਾਂਜੀ।
ਨਹੀਂ, ਅਸੀਂ ਤਾਂ ਕਾਕਾ ਬਿੱਲ ਰੋਜ਼ ਤਾਰੀਦਾ।
ਆ ਜਾਓ, ਬਹਿ ਕੇ ਗੱਲ ਕਰਦੇ ਆ।
ਆਇਓ।
ਆ ਜਾਓ।
ਕਾਕਾ ਸਮਝਿਆ ਨਹੀਂ ਮੈਂ, ਕਿ- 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 ਬਿਜਲੀ ਮਹਿਕਮੇ ਤੋਂ ਆਏ ਆ, ਕਿਹੜੀ ਗੱਲ ਕਰਦਾ ਤੂੰ ਬਿੱਲ ਨਹੀਂ ਤਾਰਿਆ?
ਬਾਬਾ ਜੀ, ਕੋਈ ਆਪਣਾ ਨਿਆਣਾ ਬੱਚਾ ਨਿੱਕਾ ਹੈਗਾ, ਉਹਨੂੰ ਭੇਜੋ, ਉਹਦੇ ਨਾਲ ਗੱਲ ਕਰਾਂ ਮੈਂ, ਬੜਾ ਸੀਰੀਅਸ ਮੈਟਰ ਆ।
ਬੱਚਾ ਤਾਂ ਕੋਈ ਹੈ ਨਹੀਂਗਾ। ਉਹ ਬ- ਮ- ਮੇਰਾ ਜਿਹੜਾ ਮੁੰਡਾ ਆ ਨਾ, ਉਹ ਤਾਂ ਅ, ਰਾਜਸਥਾਨ ਗਿਆ ਹੈ ਟਰੱਕ ਤੇ।
ਓਹੋ, ਮੈਂ ਤਾਂ ਜੀ ਫਿਰ ਦੇਖੋ ਅੱਜ ਕਨੈਕਸ਼ਨ ਕੱਟ ਕੇ ਜਾਣਾ, ਕਿਉਂਕਿ ਮੈਨੂੰ ਪਿੱਛੋਂ ਆਈਆਂ ਆ ਹਦਾਇਤਾਂ, ਕਿਉਂਕਿ ਇਹ ਬਿਜਲੀ ਤੁਹਾਡੇ ਪੇ ਦੀ ਨਹੀਂ ਹੈਗੀ।
ਨਹੀਂ ਜੀ, ਤੁਸੀਂ ਕਨੈਕਸ਼ਨ ਕਾਹਦੇ ਕੱਟਣਾ ਜੀ, ਜੇ ਬਿਜਲੀ ਪੇਜ ਨਹੀਂ ਹੈਗੀ, ਜਾਣੀ ਕਿ ਕਿਉਂ ਕਨੈਕਸ਼ਨ ਕੱਟਣਾ ਜੀ ਤੁਸੀਂ?
ਉਹ ਤੁਸੀਂ ਜਦ ਗੌਰਮੈਂਟ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੰਦੇ, ਬਿਜਲੀ ਦੇ ਪੈਸੇ ਨਹੀਂ ਦਿੰਦੇ, ਤਾਂ ਮੈਨੂੰ ਮਜਬੂਰਨ ਕਨੈਕਸ਼ਨ ਕੱਟਣਾ ਪੈਣਾ।
ਨਹੀਂ ਕਾਕਾ, ਤੂੰ ਮੀਟਰ ਨਹੀਂ ਕੱਟ ਸਕਦਾ ਇਦਾਂ, ਮੀਟਰ ਨਹੀਂ ਕੱਟ ਸਕਦਾ ਤੂੰ ਬਿਨਾਂ ਮੇਰੀ ਮਰਜ਼ੀ ਤੋਂ।
ਓਹੋ, ਮੈਨੂੰ ਜੀ ਪਿੱਛੋਂ ਆਰਡਰ ਆ, ਮੈਂ ਕੱਟ ਕੇ ਜਾਣਾ।
ਬਾਕੀ ਤੇਰੀ ਮਰਜ਼ੀ ਆ ਪੁੱਤ, ਫਿਰ ਜਿੱਦਾਂ ਮਰਜ਼ੀ ਕਰ ਲਾ, ਪਰ ਮੈਂ ਮੀਟਰ ਜਿਹੜਾ ਆ ਕੱਟਣ ਨਹੀਂ ਦੇਣਾ।
ਹਾਂ।
ਕਾਕਾ, ਮੁੰਡਾ ਦਾ ਘਰ ਹੈ ਨਹੀਂਗਾ?
ਹਾਂ, ਉਹਦੀ ਘਰ ਵਾਲੀ ਹੈ।
ਕੋਈ ਕਾਕਾ, ਤੈਂ ਘਰ ਤੋਂ ਕਿਆ ਲੈਣਾ?
ਉਹ ਮੈਂ ਉਹਦੇ ਨਾਲ ਗੱਲ ਕਰ ਲੈਣਾ।
ਮੈਂ ਗੱਲ ਕਰਦਾ, ਤੈਂ ਘਰ ਤੋਂ ਕੀ ਲੈਣਾ? ਮੈਂ ਇਹ ਗੱਲ ਕਰਦਾ, ਕੋਈ ਚਾਹ ਪਾਣੀ?
ਚਾਹ ਪਾਣੀ ਤਾਂ ਜੀ ਮੈਂ ਪੀ ਕੇ ਆਇਆ, ਚਾਹ ਤਾਂ ਮੈਂ ਹੁਣੇ ਇੱਥੇ ਲੱਗਾ ਸੀ ਆਪਣਾ ਭੰਡਾਰਾ, ਮੈਂ ਉੱਥੇ ਪੀ ਗਿਆ।
ਨਹੀਂ ਨਹੀਂ, ਮੈਂ ਚਾਹ ਪਾਣੀ ਦੀ ਉਹਦੀ ਨਹੀਂ ਗੱਲ ਕਰਦਾ, ਕੋਈ ਲੈ ਦੇ ਕੇ ਕਰ ਲੈਂਦੇ ਆ।
ਉਹ ਬਾਬਾ ਜਿਹੜਾ ਦੇਣ ਵਾਲਾ ਉਹ ਤਾਂ ਹੈ ਨਹੀਂ ਘਰੇ, ਤੇ ਮੈਂ ਲੈ ਦੇ ਕੇ ਦੱਸੋ, ਮੈਂ ਰਿਸ਼ਵਤ ਨਹੀਂ ਲੈਂਦਾ, ਮੈਂ ਇਦਾਂ ਦੀਆਂ ਚੀਜ਼ਾਂ ਨਹੀਂ ਲੈਂਦਾ। ਉਹ ਗੱਲ ਤੁਹਾਡੇ ਮੁੰਡੇ ਨਾਲ ਹੋਣੀ ਸੀ, ਮੁੰਡਾ ਤੁਹਾਡਾ ਘਰੇ ਹੈ ਨਹੀਂ।
ਕਾਕਾ, ਤੇਰੀ ਮਰਜ਼ੀ ਆ ਬਾਕੀ ਫਿਰ।
ਮੈਂ ਲਿਆਉਣਾ ਪੌੜੀ ਤੇ ਮੈਂ ਕਨੈਕਸ਼ਨ ਆ ਜਾਣਾ ਕੱਟ ਕੇ, ਫਿਰ ਦਫ਼ਤਰਾਂ 'ਚ ਹੁਣ ਗੇੜੇ ਮਾਰਦੇ ਰਹੋ। ਚੰਗਾ।
ਕਾਕਾ, ਤੇਰੀ ਮਰਜ਼ੀ ਆ, ਮੈਂ ਤਾਂ ਤੈਨੂੰ ਕਿਹਾ ਸੀ।
ਹਾਂ, ਚਲੋ ਮੈਂ ਫਿਰ ਕਨੈਕਸ਼ਨ ਕੱਟਦਾ ਬਜ਼ੁਰਗੋ।
ਜੇ ਤੇਰੀ ਮਰਜ਼ੀ ਆ।
ਦੇਖ ਬਾਬਾ, ਇਹ ਬਿਜਲੀ ਨਾ ਤਾਂ ਮੇਰੇ ਪੇ ਦੀ ਆ, ਨਾ ਤਾਂ ਤੇਰੇ ਪੇ ਦੀ ਆ। ਕਨੈਕਸ਼ਨ ਤਾਂ ਜਾਊਂ ਅੱਜ ਮੈਂ ਕੱਟ ਕੇ, ਆ ਐਡਾ ਢਿੱਡ ਲੈ ਕੇ ਪੌੜੀਆਂ ਤੇ ਚੜ੍ਹਨਾ ਸੌਖਾ ਨਹੀਂ, ਇਹ ਤੁਹਾਡੀਆਂ ਗਲਤੀਆਂ ਕਾਰਨ ਸਾਨੂੰ ਵੀ ਸਜ਼ਾ ਲੱਗੀ ਆ।
ਓਹ ਤੇਰੀ ਮਰਜ਼ੀ ਆ, ਪਛਤਾਉਂਗਾ।
ਇਹ ਬਿਜਲੀ ਕਿਸੇ ਦੇ ਪੇਜ ਨਹੀਂ ਬਾਬਾ।
ਇਹ ਪਛਤਾਉਂਗਾ, ਸਿਆਣੇ ਦਾ ਕਿਹਾ ਔਲੇ ਦਾ ਖਾਦਾ ਬਾਅਦ ਚ ਪਤਾ ਲੱਗਣਾ।
ਉਹ ਅਫਸਰਾਂ ਨੂੰ ਨਾ ਧਮਕੀਆਂ ਦਿਓ, ਅਫਸਰਾਂ ਇਹਨਾਂ ਚੀਜ਼ਾਂ 'ਚ ਰਹਿੰਦੇ ਆ।
ਮੈਂ ਕਿਹਾ ਸਿਆਣੇ ਦਾ ਕਿਹਾ ਔਲੇ ਦਾ ਖਾਦਾ ਬਾਅਦ ਚ ਪਤਾ ਲੱਗਣਾ।
ਉਹ ਅਫਸਰ ਇਹਨਾਂ ਚੀਜ਼ਾਂ 'ਚ। ਆਹ ਲਓ ਜੀ, ਇਹ ਆਹ ਲਓ, ਸਾਡਾ ਕਨੈਕਸ਼ਨ ਗਿਆ ਕੱਟ।
ਕੱਟਤਾ। ਹੁਣ ਕਾਕਾ ਗੱਲ ਸੁਣ ਲੈ ਮੇਰੀ, ਉੱਪਰੇ ਰਹਿ, ਥੱਲੇ ਨਹੀਂ ਉਤਰਨਾ।
ਉਹ ਕਿਉਂ ਬਾਬਾ?
ਉੱਪਰੇ ਰਹਿ, ਥੱਲੇ ਨਹੀਂ ਉਤਰਨਾ। ਇਹ ਨਾ ਤਾਂ ਤੂੰ ਕਿਹਾ ਬਿਜਲੀ ਤੇਰੇ ਪੇ ਦੀ ਆ। ਆ ਜਿਹੜੀ ਜਗ੍ਹਾ ਹੈ ਨਾ ਜਿੱਥੇ ਚੜੇ ਆ ਤੂੰ ਪੌੜੀ ਤੇ, ਇਹ ਜਗ੍ਹਾ ਮੇਰੇ ਪੇ ਦੀ ਆ। ਹੁਣ ਪੈਰ ਰੱਖ ਕੇ ਦਿਖਾ ਲੈ ਤੇਰੀ ਅੱਜ ਮੈਂ ਨਾ ਤੇਰੀਆਂ ਮੈਂ ਢਿਬਰੀਆਂ ਡੈਡ ਕੀਤੀਆਂ।
ਉਹ ਬਾਬਾ, ਆਹ ਤੂੰ ਕਸੂਤੇ ਫਸਾਤਾ ਯਾਰ। ਉਹ ਸਰਕਾਰੀ ਅਫਸਰਾਂ ਨਾਲ ਧੱਕਾ, ਉਹ ਸਰਕਾਰੀ ਅਫਸਰਾਂ ਨਾਲ ਧੱਕਾ।
ਅੱਜ ਥੱਲੇ ਉਤਰ ਕੇ ਦਿਖਾ, ਤੇਰੀਆਂ ਲੱਤਾਂ ਨਾ ਭੰਨੀਆਂ ਮੈਂ ਅੱਜ। ਥੱਲੇ ਉੱਤਰ, ਥੱਲੇ ਉਤਰਿਆ ਤੇਰੀ ਲੱਤ ਭੰਨਣੀ।
ਓਹੋ।
ਉੱਤਰ, ਉੱਤਰ ਦਿਖਾ, ਉੱਤਰ ਕੇ ਥੱਲੇ।
ਉਹ ਬਾਬਾ, ਉਹ ਉਹ ਬਾਬਾ, ਨਹੀਂ ਬਾਬਾ, ਉਹ ਨਹੀਂ ਬਾਬਾ।
ਇਹ- ਇਹ